ਸਪਰੋੜ ਰੇਲਵੇ ਫਾਟਕ ਤੇ ਡੈੱਡ ਬੋਡੀ ਮਿਲੀ ਹੈ ਇੱਕ ਔਰਤ ਦੀ, ਕੀ ਮਾਮਲਾ ਹੈ ਸਾਹਮਣੇ ਆਇਆ?
ਹਾਂ, ਇਹ ਹੁਣੀ ਕਿ ਨਾ ਸਾਨੂੰ ਐਸ ਐਸ ਫ਼ਗਵਾੜਾ ਵੱਲੋਂ ਮੈਸੇਜ ਆਇਆ ਸੀ ਕਿ ਚਾਰ ਸੌ ਸੋਲਾਂ ਦਾ ਬਾਈ ਡਾਊਨ ਲਾਈਨ ਦੇ ਉੱਪਰ ਇੱਕ ਲੇਡੀਜ਼ ਐਸ ਪਚੱਤਰ ਗੇਟ ਤੋਂ ਵੀ ਇੱਦਾਂ ਦਾ ਕਰਕੇ ਐਕਸੀਡੈਂਟ ਹੋਇਆ, ਰਨ ਓਵਰ ਹੋ ਰਹੀ ਸੀ।
ਜੀ।
ਰਨ ਓਵਰ ਹੋਣ ਦੇ ਨਾਲ ਹੀ ਅਹ, ਅਹ, ਵੱਜਿਆ ਗੱਡੀ ਦੇ ਵਿੱਚ ਤੇ ਡੈਥ ਹੋ ਗਈ ਹੈ।
ਜੀ।
ਤੇ ਦੇਖ ਰਹੇ ਹਾਂ, ਹੁਣ ਪਤਾ ਕਰਦੇ ਹਾਂ, ਪਬਲਿਕ ਨੂੰ ਕਿਹਾ ਜਿਹੜੇ ਆ ਰਾਹਗੀਰ ਜਾ ਰਹੇ ਨੇ ਨੇੜੇ ਨੇੜੇ ਗੁਰਦੁਆਰਾ, ਅਨਾਉਂਸਮੈਂਟ ਕਰਵਾ ਰਹੇ ਹਾਂ ਮੁਹੱਲਿਆਂ ਦੇ ਵਿੱਚ ਜੇ ਪਤਾ ਲੱਗਦਾ ਕਿਸੇ ਦਾ। ਤੇ ਫਿਲਹਾਲ ਇਹਨੂੰ ਬਹੱਤਰ ਘੰਟੇ ਵਾਸਤੇ ਆਪਾਂ ਮੋਰਚਰੀ ਸਿਵਲ ਹਸਪੀਟਲ ਫ਼ਗਵਾੜਾ ਰਖਾ ਰਹੇ ਹਾਂ।
ਸਰ, ਕੀ ਲੱਗ ਰਿਹਾ ਕਿ ਅ, ਆਤਮ ਹੱਤਿਆ ਕੀਤੀ ਗਈ ਹੈ ਜਾਂ ਅ, ਕੁਦਰਤੀ ਭਾਣਾ ਵਾਪਰਿਆ?
ਇਹ ਕੁਦਰਤੀ ਭਾਣਾ ਲੱਗਦਾ ਜੀ, ਆਤਮ ਹੱਤਿਆ ਵਾਲਾ ਕੋਈ ਸਿੰਪਟਮ ਨਹੀਂ ਦਿਖੇ, ਕਿਉਂਕਿ ਰੇਲਵੇ ਲਾਈਨ ਜਿਹੜਾ ਫਾਟਕ ਕ੍ਰੋਸ ਕਰਦੀ ਜਾ ਰਹੀ ਸੀ, ਫਾਟਕ ਕ੍ਰੋਸ ਦੇ ਵਿੱਚ ਹੀ ਕ੍ਰੋਸ ਕਰਦੇ ਕਰਦੇ ਇਹਨੂੰ ਗੱਡੀ ਨਹੀਂ ਦਿਖੀ, ਅਚਾਨਕ ਗੱਡੀ ਪੈ ਗਈ ਤੇ ਉਹਦੇ ਕਰਕੇ ਜਿਹੜਾ ਇਹਦਾ ਐਕਸੀਡੈਂਟ ਹੋਇਆ ਹੈਗਾ।
ਕਿ- ਕਿੰਨੇ ਕੁ ਵਜੇ ਦਾ ਸਮਾਂ ਹੈ ਸਰ ਇਹ?
ਇਹ ਸਮਾਂ ਹੈਗਾ ਜੀ ਅਹ, ਕੋਈ ਅਮ, ਸਾਢੇ ਦਸ ਵਜੇ, ਗਿਆਰਾਂ ਕੁ ਵਜੇ ਦਾ ਟਾਈਮ ਆ।
ਤੁਸੀਂ ਮੌਕੇ ਵਾਰਦਾਤ ਤੋਂ, ਅ, ਕਿੰਨੇ ਸਮੇਂ ਬਾਅਦ ਪਹੁੰਚ ਗਏ ਸੀ?
ਅਸੀਂ ਨਾਲ ਹੀ ਜਦੋਂ ਸਾਨੂੰ ਮੈਸੇਜ ਆਇਆ, ਨਾਲ ਹੀ ਅਸੀਂ ਪੰਜ ਮਿੰਟਾਂ ਦੇ ਵਿੱਚ ਹੀ ਪਹੁੰਚੇ ਇੱਥੇ।
ਜੀ।
ਤੇ ਦੇਖਿਆ ਅਸੀਂ ਜਦੋਂ ਆ ਕੇ ਜਦੋਂ ਦੇਖਿਆ ਤਾਂ ਇਹਦੀ ਕਾਫੀ ਹਾਲਤ ਜਿਹੜੀ ਹੈ ਬਹੁਤ ਵਿਗੜੀ ਹੋਈ ਸੀ, ਕਿਉਂਕਿ ਗੱਡੀ ਦੇ ਕ੍ਰੋਸ ਕਰਦੀ ਨੂੰ ਪਈ ਹੈ, ਗੱਡੀ ਕ੍ਰੋਸ ਕਰਦੀ ਨੂੰ ਗੱਡੀ ਪਈ ਹੈ। ਤੇ ਉਹਦੇ ਨਾਲ ਕਿਆ ਹੁੰਦਾ, ਜਦੋਂ ਗੱਡੀ ਕ੍ਰੋਸ ਕਰਦੀ ਨੂੰ ਪਏ, ਜੇ ਤਾਂ ਸੁਸਾਈਡ ਕਰਦੀ ਫਿਰ ਤਾਂ ਕਨਫਰਮ ਹੋ ਜਾਂਦਾ ਵੀ ਹਾਂ ਸੁਸਾਈਡ ਸੀ, ਫਿਰ ਤਾਂ ਪਤਾ ਲੱਗ ਜਾਂਦਾ, ਪਰ ਸੁਸਾਈਡ ਨਹੀਂ ਹੈ, ਇਹ ਰਨ ਓਵਰ ਹੋਈ ਹੋਈ ਹੈ।
ਸਰ, ਕੋਈ ਅ, ਸ਼ਨਾਖਤ ਵਗੈਰਾ ਨਹੀਂ ਹੋਈ ਹੈ ਤੇ ਕੋਈ?
ਨਹੀਂ, ਅਭੀ ਸ਼ਨਾਖਤ ਨਹੀਂ ਜੀ ਹੋਈ, ਸ਼ਨਾਖਤ ਵਾਸਤੇ ਤਾਂ ਉਪਰਾਲੇ ਚੱਲ ਰਹੇ ਨੇ।
ਕੁਛ ਇਸ ਪਾਸੇ ਮਿਲਿਆ ਨਹੀਂ ਕੁਛ ਆਸ-ਪਾਸ ਬੋਡੀ ਲੱਗੇ?
ਨਹੀਂ, ਅਜੇ ਕੁਛ ਨਹੀਂ ਮਿਲਿਆ, ਕੋਈ ਇਹਦੀ ਆਇਡੈਂਟੀ ਪ੍ਰੂਫ ਨਹੀਂ ਮਿਲਿਆ ਕੋਈ ਇਹਦੇ ਕੋਲੋਂ, ਠੀਕ ਹੈ ਨਾ।
ਜੀ।
ਤੇ ਨੇੜੇ ਢਾਬੇ ਤੇ ਲਵਲੀ ਯੂਨੀਵਰਸਿਟੀ ਦੇ ਨਾਲ ਨਾਲ ਸਾਰਿਆਂ ਨੂੰ ਸਪਰੋੜ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸ ਕਰਾਵਾਂਗੇ, ਠੀਕ ਹੈ ਨਾ। ਫਿਲਹਾਲ ਇਹਨੂੰ ਅਸੀਂ ਬਹੱਤਰ ਘੰਟੇ ਲਈ ਸ਼ਨਾਖਤ ਲਈ ਸਿਵਲ ਹਸਪੀਟਲ ਦੀ ਏਸੀ ਮੋਰਚਰੀ ਵਿੱਚ ਰਖਾ ਰਹੇ ਹਾਂ।
ਸਰ, ਇਸ ਬਾਬਤ ਤੁਹਾਨੂੰ ਅਗਰ ਸੰਪਰਕ ਕਿਸ- ਕਿਸੇ ਨੇ ਕਰਨਾ ਹੋਵੇ ਤਾਂ ਕਿਸ ਨੰਬਰ ਤੇ ਕੀਤਾ ਜਾ ਸਕਦਾ?
ਹਾਂ, ਅ, ਮੈਂ ਚੌਂਕੀ ਇੰਚਾਰਜ ਜੀ ਆਰ ਪੀ ਫ਼ਗਵਾੜਾ ਤੇ ਨੰਬਰ ਮੇਰਾ ਹੈਗਾ ਚੁਰਾਨਵੇਂ ਇੱਕ ਸੌ ਅਠੱਤਰ ਤਿਹੱਤਰ ਦੋ ਸੌ ਅਠਾਨਵੇਂ।
ਜੀ।
ਤੇ ਜੀ ਆਰ ਪੀ ਚੌਂਕੀ ਹੈਗੀ ਫ਼ਗਵਾੜਾ ਰੇਲਵੇ ਸਟੇਸ਼ਨ 'ਤੇ, ਉੱਥੇ ਆ ਕੇ ਮਿਲ ਸਕਦੇ ਨੇ ਜਿਹਦਾ ਵੀ ਕੋਈ ਵਾਰਸ ਹੈਗਾ।
ਗੱਲਬਾਤ ਕਰਨ ਲਈ ਧੰਨਵਾਦ।